ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਬਠਿੰਡੇ ਦੀ SSP ਨੇ ਲਾਈਵ ਐਕਸ਼ਨ ਕਰ ਦਿੱਤਾ ਹੈ। ਇੱਕ ਪਾਸੇ Narinder Deep ਨੂੰ ਮਾਰਿਆ ਜਾਂਦਾ ਕ*ਰੰਟ ਲਾ ਕੇ ਔਰ ਦੂਜੇ ਪਾਸੇ ਇੱਕ SHO ਇੱਕ ਨੌਜਵਾਨ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਯਾਨੀ ਤਸ਼ੱਦਦ ਕਰ ਦਿੰਦਾ ਹੈ। ਤਾਂ ਉਹਨਾਂ ਨੇ ਇੱਕ ਲਾਈਵ ਆ ਕੇ ਆਪਣਾ ਪ੍ਰੂਫ ਦੇ ਦਿੱਤਾ ਹੈ ਕਿ ਭਾਈ ਅਸੀਂ ਇਹਨਾਂ ਦੇ ਉੱਤੇ ਐਕਸ਼ਨ ਲੈ ਲਿਆ ਔਰ ਕਿਵੇਂ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਪਟਾ ਫਿਰਦਾ। ਅੱਜ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਵਾਂਗੇ, ਕਿਉਂਕਿ ਬਠਿੰਡੇ ਦੀ SSP ਬੰਨੀਓਂ ਪਹਿਲਾਂ ਵੀ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਭਾਈ ਜੇਕਰ ਇਨਸਾਫ ਦਿਵਾਇਆ ਤਾਂ ਬਠਿੰਡੇ ਦੇ ਲੋਕਾਂ ਨੂੰ ਜਾਂ ਫਿਰ ਗੋਨਿਆਣੇ ਦੇ ਲੋਕਾਂ ਨੂੰ ਕਹਿ ਲਈਏ ਤਾਂ ਬਠਿੰਡਾ SSP ਹੀ ਕਰ ਸਕਦੀ ਹੈ। ਤਾਂ ਰਾਤ ਉਹਨਾਂ ਨੇ ਬੀਤੀ ਰਾਤ ਜਿਹੜਾ ਵੱਡਾ ਐਕਸ਼ਨ ਲੈ ਲਿਆ ਤਾਂ ਉਹ ਖੁਦ ਲਾਈਵ ਆ ਗਏ ਨੇ। ਅੱਜ ਤੁਹਾਨੂੰ ਮੈਂ ਸਿਰਫ SSP ਦੇ ਮੂੰਹੋਂ ਸੁਣਾਉਣ ਜਾ ਰਿਹਾ, ਜਿਹੜੀ ਕਿ ਬਠਿੰਡੇ ਦੀ SSP ਹੈ, ਕਿ Narinder Deep ਦੇ ਹੱਕ ਦੇ ਵਿੱਚ ਹੋਰ ਬਹੁਤ ਸਾਰੇ ਯਾਨੀ ਕਿ ਨੌਜਵਾਨਾਂ ਦੇ ਉੱਤੇ ਤਸ਼ੱਦਦ ਕਰ ਰਹੀ ਪੰਜਾਬ ਬਠਿੰਡੇ ਦੀ ਪੁਲਿਸ ਯਾਨੀ CIA staff, ਉਹਨਾਂ ਬੰਨੀਓਂ ਜਿਹੜਾ ਤਸ਼ੱਦਦ ਕੀਤਾ ਗਿਆ ਉਹਦੇ ਪ੍ਰਤੀ ਜਿਹੜਾ ਐਕਸ਼ਨ ਲੈ ਲਿਆ ਬਠਿੰਡੇ ਦੀ SSP ਨੇ, ਇਹ ਦੇਖਣਯੋਗ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੀ ਉਮੀਦ ਸੀ ਕਿ ਬਠਿੰਡਾ SSP ਇਸ ਮੁੱਦੇ ਉੱਪਰ ਬੋਲੇ ਤਾਂ ਫੇਰ ਕੋਈ ਮਾਮਲਾ ਸੁਲਝ ਸਕਦਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਫਾਂਸੀ ਵੀ ਹੋ ਸਕਦੀ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ Narinder Deep ਨੂੰ ਕ*ਰੰਟ ਲਾ ਕੇ ਮਾਰਿਆ। ਤਾਂ ਅੱਜ ਤੁਹਾਨੂੰ ਮੈਂ ਪਹਿਲਾਂ ਬਠਿੰਡਾ ਦੀ SSP ਹੈ, ਮਹਿਲਾ ਗੀ, ਜਦੋਂ ਕਹਿੰਦੇ ਹੁੰਦੇ ਨਾਰੀ ਸ਼ਕਤੀ ਜਾਗਦੀ ਹੈ ਫਿਰ ਐਸੇ ਤਰ੍ਹਾਂ ਹੀ ਜਾਗਦੀ ਹੈ, ਯਾਨੀ ਵੱਡੇ ਐਕਸ਼ਨ ਦੇ ਵਿੱਚ ਆ ਗਈ ਹੈ SSP Bathinda, ਤਾਂ ਜਿਹਨੂੰ ਪੂਰਾ ਪੰਜਾਬ ਦੇਖ ਰਿਹਾ, ਕਿਉਂਕਿ Narinder Deep ਦਾ ਜਿਹੜਾ ਕੇਸ ਹੈ ਇਹਨੂੰ ਲੈ ਕੇ ਲੱਗਦਾ ਸੀ ਕਿ ਇਨਸਾਫ ਤਾਂ ਨਹੀਂ ਹੋ ਸਕਦਾ ਕਿਉਂਕਿ ਸਰਕਾਰ ਭਗਵੰਤ ਮਾਨ ਦੀ ਹੈ, ਪਰ ਕਿਤੇ ਨਾ ਕਿਤੇ ਮੈਂ ਗੱਲ ਜਿਹੜੀ ਕਹੀ ਸੀ ਉਹ ਸਿੱਧ ਹੁੰਦੀ ਜਾ ਰਹੀ ਹੈ ਕਿ ਵਿੱਚ ਬਹੁਤ ਸਾਰੇ ਪੁਲਿਸ ਮੁਲਾਜ਼ਮ, ਯਾਨੀ ਕਿ ਮੈਂ SSP Bathinda ਦਾ ਨਾਮ ਲਿਆ ਸੀ ਔਰ ਦੂਜੇ ਪਾਸੇ ਗੌਰਵ ਯਾਦਵ DGP Punjab ਦੇ, ਯਾਨੀ ਇਹਨਾਂ ਦਾ ਵੱਡੇ ਅਫਸਰਾਂ ਦਾ ਮੈਂ ਨਾਮ ਤਾਂ ਲਿਆ ਸੀ ਕਿਉਂਕਿ ਬੜੇ ਹੀ ਇਮਾਨਦਾਰ ਨੇ। ਇਸ ਕਰਕੇ ਮੈਂ ਦਾਅਵਾ ਕਰ ਦਿੱਤਾ ਸੀ ਕਿ ਬਠਿੰਡੇ ਦੀ SSP ਇਸ ਮੁੱਦੇ ਪ੍ਰਤੀ ਐਕਸ਼ਨ ਲਊਗੀ। ਤਾਂ ਹੁਣ ਉਹ ਲਾਈਵ ਆਏ ਨੇ, ਤਾਂ ਤੁਹਾਨੂੰ ਮੈਂ ਸੁਣਾਉਣਾ ਕਿ ਆਖਰ ਉਹਨਾਂ ਨੇ ਕੀ ਕੀ ਕਿਹਾ ਇਸ ਮੁੱਦੇ ਪ੍ਰਤੀ, ਕਿਹੜੇ ਕਿਹੜੇ ਐਕਸ਼ਨ ਕੀਤੇ ਨੇ ਔਰ ਕਿੰਨਾ ਪੁਲਿਸ ਮੁਲਾਜ਼ਮਾਂ ਤੇ ਕੀਤੇ ਆ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਪੂਰਾ ਪੰਜਾਬ ਦੇਖਣਾ ਚਾਹੁੰਦਾ। ਤਾਂ ਸੁਣੋ ਕਿ SSP ਕੀ ਕਹਿ ਰਹੇ ਨੇ।
ਭਾਈ ਬਖਤੌਰ 'ਚ ਜੀ ਜਿਹੜਾ 31 ਮਈ ਨੂੰ ਸ਼ਾਮ ਨੂੰ ਇੱਕ ਐਕਸ ਸਰਵਿਸਮੈਨ ਰਣਵੀਰ ਸਿੰਘ, ਉਹਨਾਂ ਦੀ ਬਹੁਤ ਹੀ ਬੇਰਹਿਮੀ ਨਾਲ ਦੋ ਉਹਨਾਂ ਦੇ ਆਈਡੈਂਟੀਫਾਈਡ ਔਰ ਇੱਕ ਅਣਪਛਾਤੇ ਵਿਅਕਤੀ ਵੱਲੋਂ ਉਹਨਾਂ ਤੇ ਬਹੁਤ ਜ਼ਿਆਦਾ ਅਟੈਕ ਕੀਤਾ ਗਿਆ ਸੀਗਾ ਉਹਨਾਂ ਦੇ ਪਿੰਡ 'ਚ। ਉਹਦੇ ਤਹਿਤ ਅਸੀਂ FIR number 44 ਪਹਿਲੀ ਜੂਨ ਨੂੰ under section attempt to murder, wrongful restraint ਔਰ ਜਿਹੜੇ ਇੰਜਰੀ ਦੇ ਸੈਕਸ਼ਨਸ ਹੁੰਦੇ, ਉਹਦੇ ਤਹਿਤ ਅਸੀਂ ਕੋਟਫੱਤਾ ਥਾਣੇ 'ਚ ਮੁਕੱਦਮਾ ਦਰਜ ਕਰਦੇ ਸਾਰ ਹੀ ਆਪਣੀ ਸਪੈਸ਼ਲਾਈਜ਼ਡ ਟੀਮਾਂ ਨੂੰ ਰਾਤੋਂ ਰਾਤ ਲਵਾ ਕੇ ਬੜੀ ਮਿਹਨਤ ਦੇ ਨਾਲ ਜਿਹੜੇ ਦੋ ਮੁੱਖ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਅਲੋਂਗ ਵਿਦ ਜਿਹੜੀ ਗੱਡੀ 'ਚੋਂ ਆਏ ਸੀਗੇ। ਤੇ ਦੌਰਾਨੇ ਤਫਤੀਸ਼ ਅੱਜ ਅਸੀਂ ਉਹਨਾਂ ਤੋਂ ਜਿਹੜੇ ਵੈਪਨਸ ਯੂਜ਼ ਕੀਤੇ ਗਏ ਸੀ ਇਸ ਸਾਰੀ ਕੁੱਟਮਾਰ 'ਚ, ਵਿਚ ਇਨਕਲੂਡਡ ਰੌਡ, ਕੁਲਹਾੜੀ ਔਰ ਜਿਹੜੀ ਇੱਕ ਦੋਸ਼ੀ ਗੁਰਪ੍ਰੀਤ ਦੇ ਕੋਲ ਇੱਕ ਵੈਪਨ ਸੀਗਾ ਜਿਹਦੀ ਉਹ ਕੋਈ ਪ੍ਰੂਫ ਨਹੀਂ ਦੇ ਪਾਇਆ, ਉਹਨਾਂ ਨੂੰ ਬਰਾਮਦ ਕਰਕੇ ਅਸੀਂ ਜਿਹੜਾ ਆਰਮਸ ਐਕਟ ਦਾ ਇਸ ਕੇਸ 'ਚ ਵਾਧਾ ਕੀਤਾ। ਔਰ ਜਿਹੜਾ ਤੀਜਾ ਅਨਆਈਡੈਂਟੀਫਾਈਡ ਅਕਿਊਜ਼ਡ ਸੀਗਾ, ਦੌਰਾਨੇ ਤਫਤੀਸ਼ ਅਸੀਂ ਉਹਨੂੰ ਵੀ ਆਈਡੈਂਟੀਫਾਈ ਕੀਤਾ ਹੈ, ਉਹਨੂੰ ਵੀ ਅਸੀਂ ਬਹੁਤ ਜਲਦੀ ਅਰੈਸਟ ਕਰ ਲਾਂਗੇ। ਔਰ ਇਸ ਦੇ ਨਾਲ ਨਾਲ ਅੱਜ ਮੈਂ ਐਸਪੀ ਦਿਹਾਤੀ ਦੇ ਨਾਲ ਜਿਹੜੇ ਆਪਣੇ ਵਿਕਟਿਮ ਹੈਗੇ ਰਣਵੀਰ ਸਿੰਘ, ਉਹਨਾਂ ਦਾ ਹਾਲ ਚਾਲ ਪੁੱਛਣ ਲਈ ਜਿਸ ਪ੍ਰਾਈਵੇਟ ਹਸਪੀਟਲ 'ਚ ਐਡਮਿਟਡ ਹੈਗੇ, ਉਹਨਾਂ ਨੂੰ ਮਿਲ ਕੇ ਆਈ ਹਾਂ ਤੇ ਉਹ ਬਹੁਤ ਹੀ ਸਟਰੋਂਗ ਸਪਿਰਿਟਡ ਹੈਗੇ। ਉਹਨਾਂ ਦੀ ਇੱਕ ਜਿਹੜੀ ਲੈਗ 'ਚ ਜ਼ਿਆਦਾ ਇੰਜਰੀ ਹੈ, ਜਿਹਦਾ ਉਹਨਾਂ ਨੇ ਦੱਸਿਆ ਕਿ ਮਹੀਨੇ ਬਾਅਦ ਦੁਬਾਰਾ ਸਰਜਰੀ ਹੋਣੀ ਹੈ, ਤੇ ਦੂਜੀ ਜਿਹੜੀ ਲੱਤ ਹੈ ਉਹ ਥੋੜੀ ਬੈਟਰ ਹੈ। ਔਰ ਮੈਂ ਉਹਨਾਂ ਨੂੰ ਸਾਰੀ ਹੁਣ ਤੱਕ ਦੀ ਤਫਤੀਸ਼ ਦਾ ਦੱਸ ਕੇ ਆਈ ਹਾਂ ਵੀ ਅਸੀਂ ਕਿਸ ਸਟੇਜ ਆਫ ਇਨਵੈਸਟੀਗੇਸ਼ਨ 'ਚ ਪਹੁੰਚੇ। ਔਰ ਜਿਹੜੀ ਦੂਜੀ ਵੀਡੀਓ ਨਾ ਕੁਲਦੀਪ ਕਾਲਾ ਹੈ, ਉਹਦੀ ਜਿਹੜੀ ਦੂਜੀ ਵੀਡੀਓ ਸਾਨੂੰ ਮਿਲੀ ਹੈ, ਅਸੀਂ ਉਹਦੇ ਤੇ ਉਹਦੀ ਵੀ ਤਫਤੀਸ਼ ਕਰਕੇ ਉਹਦੇ ਤੇ ਇੱਕ ਸੈਪਰੇਟ ਰੈਲੇਵੈਂਟ ਸੈਕਸ਼ਨ ਦਾ ਜੋ FIR ਉਹ ਦਰਜ ਕਰਾਂਗੇ। ਤੇ ਇਸ ਦੇ ਨਾਲ ਇਹ ਵੀ ਦੱਸਣਾ ਚਾਹਾਂਗੀ ਕਿ ਕੱਲ ਰਾਤ ਨੂੰ ਜਿਹੜੇ ਇੱਕ ਲੱਖੀ ਸਿੱਧੂ ਹੈਗੇ ਉਹਨਾਂ ਦੇ ਪਿੰਡ ਦੇ, ਜਿਨ੍ਹਾਂ ਨੇ ਇੱਕ ਵੀਡੀਓ ਪਾਈ ਸੀ ਕਿ ਸਾਡੇ SHO ਕੋਟ ਫੱਤਾ ਇੰਸਪੈਕਟਰ ਮੁਨੀਸ਼ ਦਾ ਜੋ ਉਹਨਾਂ ਨੇ ਅਲੈਜ ਕੀਤਾ ਸੀ ਕਿ ਉਹਨਾਂ ਨੇ ਮਿਸਬਿਹੇਵ ਕੀਤਾ ਤੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਰਾਤ ਨੂੰ ਹੀ ਮੈਂ ਉਹਨਾਂ ਨਾਲ ਮੇਰਾ ਰਾਬਤਾ ਕਾਇਮ ਹੋ ਗਿਆ ਸੀਗਾ ਐਂਡ I assured ਹਿਮ ਕਿ we will take disciplinary action ਉਸ SHO ਦੇ ਖਿਲਾਫ ਔਰ ਤੁਹਾਨੂੰ ਕਿਸੇ ਤੋਂ ਵੀ ਘਬਰਾਉਣ ਦੀ ਲੋੜ ਨਹੀਂ ਹੈ। ਉਹਨਾਂ ਨੂੰ ਮੈਂ ਆਪਣਾ ਵੀ ਮੋਬਾਈਲ ਨੰਬਰ ਦੇ ਦਿੱਤਾ ਸੀ ਕਿ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਤੁਸੀਂ ਮੈਨੂੰ ਜਾਂ ਐਸਪੀ ਹੀਨਾ ਨੂੰ ਕੰਟੈਕਟ ਕਰ ਸਕਦੇ ਹੋ, and he also supported us. ਉਹਨਾਂ ਨੇ ਐਕਨੋਲੇਜ ਕੀਤਾ ਕਿ ਤੁਸੀਂ ਜਲਦੀ ਬੰਦੇ ਫੜ ਲਏ ਸੀਗੇ। ਬਾਕੀ ਜਿਹੜੀ ਵੀ ਉਹਨਾਂ ਨੂੰ ਡਰੱਗਸ ਦੀ ਕੋਈ ਇਨਪੁਟ ਦੇਣੀ ਹੈ, ਆਈ ਟੋਲਡ ਹਿਮ ਕਿ ਤੁਸੀਂ ਮੈਨੂੰ ਡਾਇਰੈਕਟਲੀ ਵੀ ਦੱਸ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਹੁਣ ਬਠਿੰਡੇ ਇਲਾਕੇ ਦੇ ਲੋਕ ਇਸ ਗੱਲ ਨੂੰ ਧਿਆਨ ਦੇ ਨਾਲ ਸੁਣ ਲੈਣ, ਕਿਉਂਕਿ ਬਠਿੰਡੇ ਦੀ ਐਸਐਸਪੀ ਨੇ ਖੁਦ ਕਿਹਾ ਕਿ ਜਿਹੜੇ ਐਸਐਚਓ ਨੇ ਬਹੁਤ ਗੰਦਾ ਵਰਤਾਵ ਕੀਤਾ ਸੀ ਉਸ ਨੌਜਵਾਨ ਦੇ ਨਾਲ ਔਰ ਉਸ ਦੇ ਉੱਤੇ ਕਹਿੰਦੇ ਅਸੀਂ ਐਕਸ਼ਨ ਲੈ ਚੁੱਕੇ ਹਾਂ। ਔਰ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਡਰੱਗਸ ਦੀ ਜਾਂ ਚਿੱਟਾ ਵੇਚਣ ਦੀ ਤੁਹਾਨੂੰ ਕੋਈ ਇਨਪੁਟ ਮਿਲਦੀ ਹੈ ਤਾਂ ਸਿੱਧਾ ਡਾਇਰੈਕਟ, ਕਹਿੰਦੀ ਮੈਂ ਨੰਬਰ ਦੇ ਕੇ ਆਈ ਹਾਂ। ਪਿੰਡਾਂ ਦੇ ਵਿੱਚ ਵੀ ਇਹ ਹਦਾਇਤ ਦਿੱਤੀ ਗਈ ਹੈ ਬਠਿੰਡੇ ਦੇ ਇਲਾਕੇ ਦੇ ਲੋਕਾਂ ਨੂੰ ਕਿ ਭਾਈ ਜੇਕਰ ਤੁਸੀਂ ਦੱਸਣਾ ਚਾਹੁੰਦੇ ਹੋ ਤਾਂ ਡਾਇਰੈਕਟਲੀ ਤੁਸੀਂ ਮੈਨੂੰ ਵੀ ਸਿੱਧਾ ਦੱਸ ਸਕਦੇ ਹੋ। ਬਕਾਇਦਾ ਤੌਰ ਤੇ ਉਹਨਾਂ ਨੇ ਆਪਣਾ ਫੋਨ ਨੰਬਰ ਵੀ ਕਈ ਘਰਾਂ ਦੇ ਵਿੱਚ ਯਾਨੀ ਆਪਣਾ ਦੇ ਕੇ ਆਏ ਨੇ, ਜਿਹੜੇ ਲੋਕ ਪੀੜਤ ਸੀ ਔਰ ਜਿਨ੍ਹਾਂ ਲੋਕਾਂ ਦੀਆਂ ਲੱਤਾਂ ਬਾਹਾਂ ਟੁੱਟੀਆਂ ਨੇ, ਉਹਨਾਂ ਲੋਕਾਂ ਕੋਲ ਉਹ ਮਿਲ ਕੇ ਵੀ ਆਏ ਆ। ਇਸ ਕਰਕੇ ਐਸਐਸਪੀ ਬਠਿੰਡਾ ਨੂੰ ਸਲੂਟ ਆ ਕਿ ਪੰਜਾਬ ਦੇ ਅੰਦਰ ਸਾਡੇ ਐਸੇ ਜਿਹੜੇ ਆਫੀਸਰ ਮੌਜੂਦ ਨੇ, ਜਿਨ੍ਹਾਂ ਦਾ ਕਰਕੇ ਪੁਲਿਸ ਦੇ ਵਿੱਚ ਸੰਤੁਲਨ ਬਣਿਆ ਹੋਇਆ ਔਰ ਜਿਹੜੀਆਂ ਕਾਲੀਆਂ ਭੇਡਾਂ ਜਾਂ ਫਿਰ ਮਾੜੇ ਲੋਕ ਕਰਤੂਤਾਂ ਕਰਦੇ ਨੇ, ਜਿਵੇਂ ਕਿ ਸੀਆਈਏ ਸਟਾਫ ਦੇ ਮੈਂਬਰ Narinder Deep ਨੂੰ ਕਰੰਟ ਲਾ ਕੇ ਮਾਰਿਆ ਜਾਂਦਾ, ਉਹਦੇ ਦੋਸਤ ਦੇ ਸਿਰ ਦੇ ਵਿੱਚ ਵੀ ਕਰੰਟ ਲਾਇਆ ਜਾਂਦਾ, ਉਸ ਤੋਂ ਬਾਅਦ ਕਈ ਹੋਰ ਐਨਕਾਊਂਟਰ ਹੁੰਦੇ ਨੇ, ਤਾਂ ਇਸ ਕਰਕੇ ਪੰਜਾਬ ਦੀ ਪੁਲਿਸ ਦਾ ਅਕਸ ਖਰਾਬ ਹੁੰਦਾ।
ਤਾਂ ਜਿਹੜਾ ਕਿ ਡੀਜੀਪੀ ਗੌਰਵ ਯਾਦਵ ਪੰਜਾਬ ਦੇ ਔਰ ਦੂਜੇ ਪਾਸੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਐਸਐਸਪੀ ਇਹਨਾਂ ਲੋਕਾਂ ਦੇ ਉੱਤੇ ਐਕਸ਼ਨ ਵੱਡੇ ਪੱਧਰ ਤੇ ਲੈਣ, ਕਿਉਂਕਿ ਪੁਲਿਸ ਦਾ ਬੰਦਾ ਇੱਕ ਖਰਾਬ ਹੁੰਦਾ ਤੇ ਸਾਰੇ ਪੰਜਾਬ ਦੀ ਪੁਲਿਸ ਦੇ ਉੱਤੇ ਉਂਗਲੀ ਉੱਠ ਖੜਦੀ ਹੈ। ਇਸ ਕਰਕੇ ਐਕਸ਼ਨ ਭਗਵੰਤ ਮਾਨ ਨੂੰ ਵੀ ਲੈਣਾ ਚਾਹੀਦਾ, ਕਿਉਂਕਿ ਭਗਵੰਤ ਮਾਨ ਦਾ ਵੀ ਸਮਾਂ ਜਿਹੜਾ ਕਿ ਨਜ਼ਦੀਕ ਹੈ। ਹੁਣ ਤਾਂ ਉਹਨਾਂ ਨੂੰ ਤਾਬੜਤੋੜ ਯਾਨੀ ਹਮਲਾ ਕਰਨਾ ਚਾਹੀਦਾ ਇਹਨਾਂ ਗੱਲਾਂ ਦੇ ਉੱਤੇ। ਜਿਹੜੇ ਲੋਕ ਗਲਤ ਨੇ, ਇਹਦੇ ਵਿੱਚ ਸਰਕਾਰ ਦਾ ਅਕਸ ਵੀ ਖਰਾਬ ਹੁੰਦਾ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ, ਜਿਨ੍ਹਾਂ ਦੇ ਉੱਤੇ ਲੋਕ ਯਕੀਨ ਹੀ ਨਹੀਂ ਕਰਦੇ। ਤਾਂ ਇਸ ਕਰਕੇ ਜੇਕਰ ਚੰਗੀ ਇਮੇਜ ਲੈ ਕੇ ਆਉਣੀ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਸਾਰੇ ਹੀ ਐਸਐਸਪੀਆਂ ਨੂੰ ਸਾਡੀ ਵੀ ਅਪੀਲ ਆ ਵੀ ਜਿੰਨੇ ਵੀ ਇਹ ਪੁਲਿਸ ਮੁਲਾਜ਼ਮ ਗਲਤ ਬੰਦੇ ਨੇ, ਇਹਨਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਐਕਸ਼ਨ ਲੈ ਕੇ ਇਹਨਾਂ ਨੂੰ ਡਿਸਮਿਸ ਹੀ ਕਰ ਦੇਣਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਕਈ ਹੋਰ ਲੋਕ ਵੀ ਐਸਾ ਕੰਮ ਕਰਨਗੇ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਸੀ ਕਿ ਬਠਿੰਡੇ ਦੀ ਐਸਐਸਪੀ ਇੱਕ ਮਹਿਲਾ ਗੀ, ਤਾਂ ਮਹਿਲਾ, ਤੁਸੀਂ ਸੋਚ ਸਕਦੇ ਹੋ ਕਿ ਇੱਕ ਔਰਤ ਦਾ ਦਿਲ ਕਿਹੋ ਜਿਹਾ ਹੁੰਦਾ ਹੈ, ਪਰ ਉਹਨਾਂ ਨੇ, ਕਈ ਵਾਰ ਮੈਂ ਉਹਨਾਂ ਦੇ ਇੰਟਰਵਿਊ ਸੁਣੇ ਨੇ, ਉਹਨਾਂ ਨੇ ਇੱਕ ਬਿਲਕੁਲ ਹੱਕ ਦੀ ਗੱਲ ਕੀਤੀ ਹੈ ਤੇ ਜਿਹੜੇ ਹੁਣ Narinder Deep ਨੂੰ ਮਾਰ ਕੇ ਕ*ਰੰਟ ਨਾਲ ਬੈਠੇ ਨੇ, ਉਹਨਾਂ ਲੋਕਾਂ ਨੂੰ ਫਾਂਸੀ ਦੇ ਤਖਤੇ ਤੱਕ ਇਹੀ ਐਸਐਸਪੀ ਪਹੁੰਚਾਊਗੀ, ਕਿਉਂਕਿ ਐਸਐਸਪੀ ਬਿਲਕੁਲ ਇਮਾਨਦਾਰ ਨੇ। ਪੂਰਾ ਪੰਜਾਬ ਉਹਨਾਂ ਨੂੰ ਜਾਣਦਾ ਹੈ ਕਿ ਉਹਨਾਂ ਦੀ ਛਵੀ ਕਿਹੜੀ ਹੈ, ਕਿਉਂਕਿ ਇੱਕ ਐਸੇ ਪਰਿਵਾਰ ਦੇ ਵਿੱਚੋਂ ਉੱਠ ਕੇ ਉਹਨਾਂ ਨੇ ਆਪਣਾ ਸੰਘਰਸ਼ ਕਰਕੇ ਐਸਐਸਪੀ ਬਣੇ ਨੇ, ਤਾਂ ਇਸ ਕਰਕੇ ਉਹਨਾਂ ਦੀਆਂ ਲੋਕ ਗੱਲਾਂ ਕਰਦੇ ਨੇ। ਤਾਂ ਜਿੰਨੇ ਵੀ ਪੰਜਾਬ ਵਾਲੇ ਇਸ ਵੀਡੀਓ ਦੇ ਹੱਕ ਵਿੱਚ, ਤਾਂ ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਕਰ ਦੇਣਾ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।